ਸਾਡੇ ਨਾ ਅੱਖਾਂ ਤੋਂ ਅੱਥਰੂ ਨਿਕਲਦੇ ਸੀ ਕੱਲ੍ਹ ਜਦੋਂ ਅਸੀਂ ਆਏ। ਸਾਨੂੰ ਪਤਾ ਵੀ ਨਹੀਂ ਸੀ ਕਿ ਅਸੀਂ ਇੱਥੇ ਪਹੁੰਚ ਵੀ ਜਾਵਾਂਗੇ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਨਹੀਂ ਕਦੀ ਆਏ ਤੇ ਸਾਨੂੰ ਬਹੁਤ ਜਿੱਦਾਂ ਖੁਸ਼ੀ ਮਹਿਸੂਸ ਹੋ ਰਹੀ ਆ। ਤੇ ਇੱਥੇ ਦੇ ਲੋਕ ਬਹੁਤ ਚੰਗੇ ਨੇ। ਜਿੱਦਾਂ ਤੁਸੀਂ ਪੁੱਛ ਰਹੇ ਸੀ ਨਾ ਕਿ ਲੋਕ ਪਾਕਿਸਤਾਨ ਸਾਡੇ ਦਿਮਾਗ 'ਚ ਕੋਈ ਛਵੀ ਹੋ ਗਈ।
ਹਾਂ, ਬਿਲਕੁਲ, ਛਵੀ।
ਤੇ ਹਾਂ, ਤੇ ਲੋਕ ਹਮੇਸ਼ਾ ਕਹਿੰਦੇ ਸੀ ਕਿ ਤੁਸੀਂ ਨਾ ਜਾਈਓ, ਤੁਸੀਂ ਦੋ ਜਨਾਨੀਆਂ ਹੈਗੀਆਂ, ਪਤਾ ਨਹੀਂ ਕੀ ਹੋ ਸਕਦਾ ਕੀ ਨਹੀਂ। ਇੱਦਾਂ ਦੀ ਕੋਈ ਵੀ ਗੱਲ ਨਹੀਂ। ਇੱਥੇ ਸਿਕਿਉਰਿਟੀ ਬਹੁਤ ਵਧੀਆ। ਜਿਹਨਾਂ ਨਾਲ ਵੀ ਗੱਲ ਕੀਤੀ, ਸਾਰੇ ਬਹੁਤ ਪਿਆਰ ਨਾਲ, ਬਹੁਤ ਇੱਜ਼ਤ ਦਿੱਤਾ। ਸਾਨੂੰ ਕਿਸੇ ਚੀਜ਼ ਦੀ ਫਿਕਰ ਨਹੀਂ ਮਹਿਸੂਸ ਹੋਇਆ, ਨਾ ਸਾਨੂੰ ਕੋਈ ਵੀ ਚੀਜ਼ ਦੀ ਡਰ ਆ। ਤੇ ਜਿਹੜੇ ਜਿਹੜੇ ਬਾਹਰੋਂ ਆ, ਅਸੀਂ ਤਾਂ ਕਹਿ ਰਹੇ ਆ ਕਿ ਤੁਸੀਂ ਜ਼ਰੂਰ ਪਾਕਿਸਤਾਨ।
Indoz TV ਦੇ ਵਿੱਚ ਤੁਹਾਡਾ ਫੇਰ ਸਵਾਗਤ ਹੈ, ਜੀ ਆਇਆਂ ਨੂੰ। ਅਸੀਂ ਇਸ ਵੇਲੇ nankana sahib ਮੌਜੂਦ ਹਾਂ। 555ਵਾਂ ਬਾਬਾ ਜੀ ਦਾ ਜਨਮ ਦਿਨ ਜਿਹੜਾ ਹੈ, ਉਹ ਬੜੇ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈਗਾ, ਬੜੀਆਂ ਵਧੀਆ ਤਿਆਰੀਆਂ ਦੇ ਨਾਲ ਮਨਾਇਆ ਜਾ ਰਿਹਾ ਹੈਗਾ। ਸੰਗਤਾਂ ਜਿਹੜੀਆਂ ਹੈਗੀਆਂ ਨੇ, ਉਹ ਭਰਪੂਰ ਤਰੀਕੇ ਨਾਲ ਸ਼ਿਰਕਤ ਕਰ ਰਹੀਆਂ ਹੈਗੀਆਂ ਨੇ। ਸਭ ਤੋਂ ਖੂਬਸੂਰਤ ਗੱਲ ਇਹ ਹੈਗੀ ਹੈ ਕਿ ਸਿਰਫ ਹਿੰਦੁਸਤਾਨ 'ਚ ਨਹੀਂ, ਬਲਕਿ ਆਲ ਓਵਰ ਦਾ ਵਰਲਡ ਜਿੱਥੇ ਜਿੱਥੇ ਸਿੱਖ ਮੌਜੂਦ ਨੇ ਜਾਂ ਜਿੱਥੇ ਜਿੱਥੇ ਕਿਸੇ ਵੀ ਧਰਮ ਦੇ ਲੋਕ ਮੌਜੂਦ ਨੇ, ਉਹ ਇੱਥੇ ਆ ਕੇ ਆਨੰਦ ਲੈ ਰਹੇ ਨੇ, ਬਲੈਸਿੰਗਸ ਲੈ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ?
ਠੀਕ ਹੈ।
ਕੀ ਨਾਂ ਹੈ ਤੁਹਾਡਾ?
ਸ਼ਮਸ਼ਾਦ ਬੇਗਮ ਬੱਚੂ।
ਅੱਛਾ, ਨਾਮ ਤਾਂ ਤੁਹਾਡਾ ਮੁਸਲਮਾਨਾਂ ਵਾਲਾ ਜੀ।
ਹਾਂਜੀ ਜੀ।
ਅੱਛਾ, ਤੇ ਤੁਸੀਂ ਇਹ ਦੱਸੋ ਮੈਨੂੰ ਕਿ ਪਾਕਿਸਤਾਨ ਕਿੰਨੀ ਵਾਰ ਆਏ ਹੋ?
ਇਹ ਮੇਰੀ पहली बार आई हूँ।
ਅੱਛਾ।
ये पहली बार मैं आई हूँ। मेरे जन्म फीजी में हुआ था।
ਅੱਛਾ।
ਤਾਂ ਅਸੀਂ ਆਏ ਹਾਂ ਇੰਡੀਆ ਏਅਰਪੋਰਟ ਤੇ, ਸਾਨੂੰ ਦੱਸਿਆ, ਕਹਿੰਦੇ ਤੁਸੀਂ ਜਾ ਸਕਦੇ ਹੈ ਪਾਕਿਸਤਾਨ, ਉੱਥੇ ਆਪਣੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਹੈ।
ਯਾਨੀ ਕਿ ਸਰਪ੍ਰਾਈਜ਼ਿੰਗਲੀ ਆਏ ਹੋ?
ਜੀ ਹਾਂ।
ਵਾਹ। ਤੇ ਇੱਥੇ ਆ ਕੇ ਜਿਹੜੀ ਤੁਹਾਡੀ ਫੀਲਿੰਗਸ ਨੇ ਜਾਂ ਜਿਹੜੀ ਤੁਹਾਡੀ ਪਹਿਲੇ ਫਸਟ ਜਿਹੜਾ ਇੰਪ੍ਰੈਸ਼ਨਸ ਹੈਗਾ ਏ ਪਾਕਿਸਤਾਨੀਆਂ ਦਾ, ਉਸ ਤੋਂ ਬਾਅਦ ਜਨਮ ਸਥਾਨ ਦਾ, ਉਹ ਕੀ ਹੈ, ਉਹ ਕਿਵੇਂ ਦਾ ਹੈ?
ਇਹ ਇੰਨਾ ਵਧੀਆ ਲੱਗਾ, ਇੰਨੀ ਜ਼ਿਆਦਾ ਖੁਸ਼ੀ ਹੋਈ। ਜੋ ਸਭੀ ਬੋਲ ਰਹੇ ਤੇ ਬੋਲਦੇ ਸੀਗੇ, ਉਹ ਸਾਨੂੰ ਉਦਾਂ ਦੇ ਲੱਗਾ ਨਹੀਂ, ਬਿਲਕੁਲ ਓਪਨ। ਸਿਕਿਉਰਿਟੀ ਦਾ ਵੀ ਬਹੁਤ ਇੰਤਜ਼ਾਮ ਥਾ, ਖਾਣੇ ਪੀਣੇ ਕੇ ਸਭੀ ਯਾਤਰਾ ਸਵਾਰੀ ਦੇ ਲਈ ਸਾਰਾ ਕੁਝ ਇੰਤਜ਼ਾਮ ਸੀ। ਸਾਨੂੰ ਤਾਂ ਬਹੁਤ ਚੰਗਾ ਲੱਗਾ, ਅਸੀਂ ਦੁਬਾਰਾ ਫਿਰ ਆਵਾਂਗੇ।
ਅੱਛਾ, ਤੁਸੀਂ ਇਕੱਲੇ ਆਏ ਹੋ? ਫੈਮਿਲੀ 'ਚ ਕੌਣ ਕੌਣ ਆਇਆ ਤੁਹਾਡੇ ਨਾਲ?
ਮੇਰੇ ਨਾਲ ਮੇਰੀ ਬੇਟੀ ਆਈ ਹੋਈ ਆ।
ਅੱਛਾ, ਅੱਛਾ, ਅੱਛਾ। ਤੇ ਇਹ ਦੱਸਣਾ ਕਿ ਪਾਕਿਸਤਾਨ ਦੇ ਨਾਲ ਕੀ ਲਿੰਕ ਹੈ? guru ghar ਤੋਂ ਇਲਾਵਾ ਕੋਈ ਵਡਕੇ ਤੁਹਾਡੇ ਇੱਥੋਂ ਪਾਕਿਸਤਾਨ 'ਚੋਂ ਉੱਠ ਕੇ ਗਏ ਨੇ ਜਾਂ ਤੁਹਾਡੇ ਸਾਰੇ ਬਾਈ ਬੋਰਨ ਇੰਡੀਆ ਦੇ ਨੇ ਜਾਂ ਫਿਜੀ ਦੇ ਨੇ?
ਮੇਰੇ ਜਿਹੜੇ ਨਾਨਾ ਜੀ ਸੀਗੇ, ਉਹ ਹੈਦਰਾਬਾਦ ਇੰਡੀਆ ਦੇ ਸੀ, ਪੰਜਾਬ, ਤਾਂ ਜਿਹੜੇ ਮੇਰੇ ਦਾਦਾ ਜੀ ਸੀਗੇ, ਉਹ ਅਫਰੀਕਾ ਦੇ ਸੀਗੇ।
ਅੱਛਾ, ਅਰੇ ਵਾਹ!
ਹਾਂਜੀ, ਤਾਂ ਪਾਕਿਸਤਾਨ ਦੇ ਫਿਰ ਸਾਨੂੰ ਪਤਾ ਨਹੀਂ ਹੈਗਾ ਪਿਛਲਾ, ਬਟ ਅਸੀਂ ਆ ਗਏ ਦੇਖਣ ਸਕੇ ਕਿ ਸਾਨੂੰ ਖੁਸ਼ੀ ਹੈਗੀ ਕਿ ਕਿਤੇ ਜਾ ਕੇ ਅਸੀਂ ਦੇਖੀਏ ਕਿੱਥੇ ਆਪਣੇ ਰਿਸ਼ਤੇਦਾਰ, ਫੈਮਿਲੀ, ਫਰੈਂਡਸ ਕਿੱਥੇ ਰਹਿੰਦੇ ਆ।
ਪਾਕਿਸਤਾਨ ਦੇ ਬਾਰੇ 'ਚ ਇੱਕ ਇਮੇਜ ਵੀ ਦਿਮਾਗ ਦੇ ਵਿੱਚ ਡਿਵੈਲਪ ਹੋਈ ਹੁੰਦੀ ਹੈ ਨਾ, ਮਤਲਬ ਮੈਨੂੰ ਅਗਰ ਨਾਮ ਲਿਆ ਜਾਵੇਗਾ ਆਸਟ੍ਰੇਲੀਆ, ਤੇ ਆਸਟ੍ਰੇਲੀਆ ਦੇ ਬਾਰੇ 'ਚ ਮੈਂ ਕੋਈ ਨਾ ਕੋਈ ਇਮੇਜ ਬਣਾਵਾਂਗਾ। ਤੁਸੀਂ ਪਾਕਿਸਤਾਨ ਦੇ ਬਾਰੇ 'ਚ ਕੋਈ ਤੇ ਇਮੇਜ ਬਣਾਈ ਹੋਏਗੀ ਨਾ, ਉਹ ਇਮੇਜ ਕੀ ਸੀ ਪਹਿਲੇ ਤੇ ਹੁਣ ਕੀ ਹੈ?
ਮੇਰੇ ਬੇਟੀ ਦਾ ख्वाहिश ਸੀ कि हम nankana sahib जाने का, तो इसके साथ इसने आई तो मुझे ले आई।
ਇਹਨਾਂ ਦੀ ਖੁਆਇਸ਼ ਇਹਨਾਂ ਕੋਲ ਹੀ ਪੁੱਛਾਂਗੇ। ਹਾਂਜੀ, ਇਹ ਦੱਸੋ ਕਿ ਇਹ ਖੁਆਇਸ਼ ਕਦੋਂ ਦੀ ਪਲ ਰਹੀ ਸੀ ਦਿਲ ਦੇ ਵਿੱਚ, ਇਹ ਖੁਆਇਸ਼ ਫਿਰ ਕਦੋਂ ਤੁਹਾਡੀ ਕੰਪਲੀਟ ਹੋਈ ਹੈਗੀ ਹੈ ਤੇ ਹੁਣ ਕੰਪਲੀਟ ਹੋਈ ਹੈ, ਹੁਣ ਤੁਸੀਂ ਇਸ ਕੰਪਲੀਟ ਹੋਈ ਖੁਆਇਸ਼ ਨੂੰ ਜੀ ਰਹੇ ਹੋ ਇਸ ਵੇਲੇ, ਇਹਦੀਆਂ ਫੀਲਿੰਗਸ ਮੈਨੂੰ ਦੱਸੋ।
ਮੈਨੂੰ ਪਤਾ ਵੀ ਨਹੀਂ ਸੀ ਕਿ ਅਸੀਂ ਇੱਥੇ ਪਹੁੰਚ ਵੀ ਜਾਵਾਂਗੇ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਨਹੀਂ ਕਦੀ ਆਏ, ਤੇ ਸਾਨੂੰ ਬਹੁਤ ਜਿੱਦਾਂ ਖੁਸ਼ੀ ਮਹਿਸੂਸ ਹੋ ਰਹੀ ਆ ਤੇ ਇੱਥੇ ਦੇ ਲੋਕ ਬਹੁਤ ਚੰਗੇ ਨੇ। ਜਿੱਦਾਂ ਤੁਸੀਂ ਪੁੱਛ ਰਹੇ ਸੀ ਨਾ ਕਿ ਲੋਕ ਪਾਕਿਸਤਾਨ, ਸਾਡੇ ਦਿਮਾਗ 'ਚ ਕੋਈ ਛਵੀ ਹੋ ਗਈ।
ਹਾਂ, ਬਿਲਕੁਲ, ਛਵੀ।
ਤੇ ਹਾਂ, ਤੇ ਲੋਕ ਹਮੇਸ਼ਾ ਕਹਿੰਦੇ ਸੀ ਕਿ ਤੁਸੀਂ ਨਾ ਜਾਈਓ, ਤੁਸੀਂ ਦੋ ਜਨਾਨੀਆਂ ਹੈਗੀਆਂ, ਪਤਾ ਨਹੀਂ ਕੀ ਹੋ ਸਕਦਾ ਕੀ ਨਹੀਂ। ਇਦਾਂ ਦੀ ਕੋਈ ਵੀ ਗੱਲ ਨਹੀਂ। ਇੱਥੇ ਸਿਕਿਉਰਿਟੀ ਬਹੁਤ ਵਧੀਆ, ਜਿਨ੍ਹਾਂ ਨਾਲ ਵੀ ਗੱਲ ਕੀਤੀ ਸਾਰੇ ਬਹੁਤ ਪਿਆਰ ਨਾਲ, ਬਹੁਤ ਇੱਜ਼ਤ ਦਿੱਤਾ। ਸਾਨੂੰ ਕਿਸੇ ਚੀਜ਼ ਦੀ ਫਿਕਰ ਨਹੀਂ ਮਹਿਸੂਸ ਹੋਈ, ਨਾ ਸਾਨੂੰ ਕੋਈ ਵੀ ਚੀਜ਼ ਦੀ ਡਰ ਆ। ਤੇ ਜਿਹੜੇ ਜਿਹੜੇ ਬਾਹਰੋਂ ਆ, ਅਸੀਂ ਤਾਂ ਕਹਿ ਰਹੇ ਆ ਕਿ ਤੁਸੀਂ ਜ਼ਰੂਰ ਪਾਕਿਸਤਾਨ ਇੱਕ ਵਾਰ ਆਇਓ ਤੇ ਜਿਹੜੀ ਗਲਤਫਹਿਮੀ ਆ ਜ਼ਰੂਰ ਦੂਰ ਹੋ ਜਾਊਗੀ।
ਅੱਛਾ, ਜਿਨ੍ਹਾਂ ਜਿਨ੍ਹਾਂ ਨੇ ਗਲਤ ਫਹਿਮੀਆਂ ਪਾਈਆਂ ਜਾਂ ਜਿਨ੍ਹਾਂ ਜਿਨ੍ਹਾਂ ਨੇ ਕਿਹਾ ਵਾ, ਇਹ ਤੁਹਾਡੀ ਹੁਣ ਜ਼ਿੰਮੇਵਾਰੀ ਹੈ। ਤੁਸੀਂ ਹੁਣ ਪਾਕਿਸਤਾਨ ਦੇ ਐਮਬੈਸਡਰ ਹੋ, ਤੁਸੀਂ ਹੁਣ ਉੱਥੇ ਜਾ ਕੇ ਪਾਕਿਸਤਾਨ ਦੇ ਬਾਰੇ 'ਚ ਚੀਜ਼ਾਂ ਕਲੀਅਰ ਕਰਨੀਆਂ।
ਜ਼ਰੂਰ, ਜ਼ਰੂਰ ਜੀ, ਤਾਂ ਹੀ ਤਾਂ ਅਸੀਂ ਖੁਸ਼ ਹਾਂ ਕਿ ਤੁਹਾਡੇ ਨਾਲ ਵੀ ਅਸੀਂ ਗੱਲ ਕਰਦੇ ਹੈਗੇ। ਮੈਂ ਦੇਖਿਆ ਆਸਟ੍ਰੇਲੀਆ, ਮੈਂ ਕਿਹਾ ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਵੀ ਬਾਹਰੋਂ ਆਏ ਆ। ਮੇਰੀ ਪੈਦਾਇਸ਼ ਵੀ ਕੈਨੇਡਾ ਤੋਂ ਆ।
ਅੱਛਾ, ਅੱਛਾ।
ਤੇ ਮੈਂ ਕਦੀ ਆਈ ਨਹੀਂ ਹੈਗੀ, ਸਿਰਫ ਇੰਡੀਆ ਹੀ ਗਈ ਆ, ਤੇ ਫਿਰ ਇੱਥੇ ਆ ਕੇ ਬਹੁਤ ਪਿਆਰ ਮਿਲਿਆ ਤੇ ਅਸੀਂ ਬਹੁਤ ਖੁਸ਼ ਨੇ।
ਅੱਛਾ, ਪਾਕਿਸਤਾਨ ਦੀਆਂ ਕਲਚਰ ਜਿਹੜਾ ਹੈਗਾ ਉਹ ਸਾਡਾ ਕਲਚਰ ਸਾਂਝਾ ਹੈ। ਬੇਸ਼ੱਕ ਤੁਸੀਂ ਕੈਨੇਡਾ ਬਾਏ ਬੋਰਨ ਹੋ, ਲੇਕਿਨ ਧਰਮ ਕਿਤੇ ਨਾ ਕਿਤੇ ਲੋਕਾਂ ਨੂੰ ਜੋੜਦਾ ਹੈਗਾ, ਉਹ ਕਿਤੇ ਨਾ ਕਿਤੇ ਉਸ ਚੀਜ਼ ਨੂੰ ਜੋੜ ਦਿੰਦਾ। ਤੁਹਾਡੇ ਪਹਿਨਾਵੇ ਤੋਂ ਨਹੀਂ ਪਤਾ ਲੱਗੇਗਾ ਤੁਸੀਂ ਕੈਨੇਡੀਅਨ ਹੋ, ਤੁਹਾਡੇ ਬੋਲ ਚਾਲ ਤੋਂ ਨਹੀਂ ਪਤਾ ਲੱਗੇਗਾ ਕੈਨੇਡੀਅਨ ਹੋ, ਸ਼ਕਲ ਸੂਰਤ ਤੋਂ ਨਹੀਂ ਲੱਗੇਗਾ। ਕਿੱਥੋਂ ਲੱਗੇਗਾ? ਉਹ ਲੱਗੇਗਾ ਸੋਚ ਤੋਂ, ਠੀਕ ਹੈ। ਤੁਸੀਂ ਇੱਥੇ ਪਾਕਿਸਤਾਨ ਜਦੋਂ ਆ ਕੇ ਇਸ ਮਲਟੀ ਕਲਚਰਲ ਚੀਜ਼ਾਂ ਦੇਖ ਰਹੇ ਹੋ, ਇੱਥੇ ਆ ਕੇ ਇਹ ਲੋਕਾਂ ਦੀ ਰਹਿਣ ਸਹਿਣ ਦੇਖ ਰਹੇ ਹੋ, ਖਾਣਾ ਪੀਣਾ ਦੇਖ ਰਹੇ ਹੋ, ਬੇਸ਼ੱਕ ਉਹ ਤੁਹਾਡੇ ਨਾਲ ਦਾ ਸੇਮ ਨਾ ਹੋਵੇ, ਲੇਕਿਨ ਉਹ ਸੋਚ ਜਿਹੜੀ ਹੈ ਉਹ ਸੇਮ ਹੈ। ਇਹ ਹੁਣ ਮੈਨੂੰ ਸਿਰਫ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਤੁਸੀਂ ਇਹ ਦੱਸਣਾ ਹੈਗਾ ਕਿ ਇੱਥੋਂ ਜਿਹੜੀਆਂ ਯਾਦਾਂ ਸਮੇਟ ਕੇ ਲੈ ਕੇ ਜਾਓਗੇ, ਉਹਨਾਂ ਨੂੰ ਤੁਸੀਂ ਕਿੱਦਾਂ ਐਲੈਬੋਰੇਟ ਕਰੋਗੇ, ਉਹਨਾਂ ਨੂੰ ਕਿੱਦਾਂ ਦੱਸੋਗੇ?
ਹੁਣ ਮੈਂ ਕਿਹੜੇ ਅਲਫਾਜ਼ ਨਾਲ ਕਹਾਂ?
ਉੱਥੇ ਜਾ ਕੇ ਤਾਂ ਪਹਿਲੇ ਤਾਂ ਅਸੀਂ ਇਹੀ ਦੱਸਾਂਗੇ ਕਿ ਅਸੀਂ ਸ਼ੁਰੂਆਤ ਤੋਂ, ਤੇ ਅਸੀਂ ਕਾਫੀ ਕੁਝ ਆਪਣੇ ਨਾਲ ਵੀ ਲੈ ਕੇ ਜਾਵਾਂਗੇ, ਯਾਦਾਂ ਵੀ ਤੇ ਗੱਲਾਂ ਵੀ ਤੇ ਫੋਟੋਆਂ ਵੀ ਬਹੁਤ ਸਾਰੀਆਂ ਹੈਗੀਆਂ ਤੇ ਨੰਬਰ ਵੀ, ਕੰਟੈਕਟਸ ਵੀ ਬਹੁਤ ਬਣੇ ਨੇ। ਤਾਂ ਉਹ ਕਹਿੰਦੇ ਕਿ ਤੁਸੀਂ ਜ਼ਰੂਰ ਆਇਓ, ਸਾਡੇ ਨਾਲ ਗੱਲਬਾਤ ਕਰਿਓ। ਤੇ ਜਿਨ੍ਹਾਂ ਦੇ ਜਿੱਦਾਂ ਗਲਤਫਹਿਮੀਆਂ ਜਾਂ ਜਿਨ੍ਹਾਂ ਨੇ ਕਿਹਾ ਕਿ ਸ਼ਾਇਦ ਤੁਸੀਂ ਜਾ ਨਹੀਂ ਪਾਓਗੇ ਵਗੈਰਾ, ਤੇ ਅਸੀਂ ਫੋਟੋਆਂ ਲਈਆਂ ਤਾਂ ਦਿਖਾਵਾਂਗੇ ਕਿ ਹਾਂ ਵੀ ਦੇਖੋ, ਅਸੀਂ ਜਾ ਕੇ ਵੀ ਆਏ, ਸਹੀ ਸਲਾਮਤ ਵਾਪਸ ਆਇਆ ਤੇ ਕਿੰਨਾ ਸਾਨੂੰ ਸਤਿਕਾਰ, ਕਿੰਨਾ ਪਿਆਰ ਮਿਲਿਆ। ਤੇ ਬਸ ਆਹੀ ਆ।
ਸਭ ਤੋਂ ਵਧੀਆ ਸ਼ੈ, ਆਖਰੀ ਗੱਲਬਾਤ, ਆਖਰੀ ਗੱਲ ਕਰਾਂਗਾ, ਸਭ ਤੋਂ ਵਧੀਆ ਸ਼ੈ ਤੁਹਾਨੂੰ ਪਾਕਿਸਤਾਨ 'ਚ ਅਗਰ ਕੈਟਾਗਰਾਈਜ਼ ਕੀਤਾ ਜਾਵੇ, ਪਹਿਲੇ, ਦੂਸਰੇ, ਤੀਸਰੇ, ਚੌਥੇ, ਪਹਿਲੇ ਤੇ ਕਿਹੜੀ ਲੱਗੀ?
ਯਾਰ, ਇੱਥੇ ਨਾ ਜਿਹੜਾ ਸਾਨੂੰ ਸਵਾਗਤ ਕੀਤਾ ਬਾਰਡਰ ਤੋਂ ਲੈ ਕੇ ਇੱਥੇ ਆ ਕਰ, ਸਾਡੇ ਕੋਲ ਅਸੀਂ ਬੰਦੋਬਸਤ ਵੀ ਨਹੀਂ ਕੀਤਾ ਸੀ ਕਿਸੇ ਕਮਰੇ ਦਾ, ਅਸੀਂ ਬਸ ਪਹੁੰਚ ਗਏ। ਉਹ ਵੀ ਸਾਨੂੰ ਜਿੱਦਾਂ ਰਿਹਾਇਸ਼ ਸਾਨੂੰ ਮਿਲਿਆ। ਇਹ ਕਹਿੰਦੇ ਤੁਸੀਂ ਆਏ ਹੈਗੇ, ਇੱਦਾਂ ਨਹੀਂ ਤੁਹਾਨੂੰ ਜਿੱਦਾਂ ਰਹਿਣ ਦੇਣਾ ਕਿ ਤੁਸੀਂ ਇੱਥੇ ਬਾਹਰ ਰਹੋਗੇ। ਸੋ ਸਾਨੂੰ ਰੂਮ ਵੀ ਮਿਲਿਆ ਤੇ ਹਰ ਇੱਕ ਚੀਜ਼, ਜਿਹੜੀ ਚੀਜ਼ ਵੀ ਸਾਨੂੰ ਕਮੀ ਹੈ, ਜਿਹੜੀ ਲੋੜ ਆ, ਹਰ ਇੱਕ ਚੀਜ਼ ਪ੍ਰਬੰਧ ਹੋਇਆ ਹੈਗਾ।
ਮੈਮ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਇਹੀ ਮੈਸੇਜ ਤੇ ਇਹੀ ਪੈਗਾਮ ਜਿਹੜਾ ਏ, ਇਹ ਸਾਨੂੰ ਆਲ ਓਵਰ ਦਾ ਵਰਲਡ ਜਿਹੜਾ ਹੈਗਾ ਉਹ ਫੈਲਾਣਾ ਪੈਣਾ ਹੈਗਾ ਕਿ ਅਸੀਂ ਰੰਗਤ ਦੀ ਬੁਨਿਆਦ ਤੇ, ਜ਼ੁਬਾਨ ਦੀ ਬੁਨਿਆਦ ਤੇ, ਪਹਿਨਾਵੇ ਦੀ ਬੁਨਿਆਦ ਤੇ ਅਸੀਂ ਨਾ ਸਿਰਫ ਸਾਂਝੇ ਹੈਗੇ ਹਾਂ, ਬਲਕਿ ਅਸੀਂ ਇੱਕ ਮੁੱਠ ਹੈਗੇ ਹਾਂ ਸਾਰੇ। ਤੇ ਅਸੀਂ ਇਹ ਮੈਸੇਜ ਜਿਹੜਾ ਹੈਗਾ ਇਹ ਪੂਰੀ ਦੁਨੀਆ 'ਚ ਪਹੁੰਚਣਾ ਵੀ ਚਾਹੀਦਾ ਹੈਗਾ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ, ਸਲਾਮਤ ਰਹੋ। Thank you ਜੀ, thank you so much, thank you.